Samana ਦੇ ਗਾਜੀਪੁਰ ਰੋਡ ਦੇ ਉੱਤੇ ਦੋ ਮੋਟਰਸਾਈਕਲਾਂ ਦੇ ਵਿਚਕਾਰ ਜਿਹੜੀ ਹੈ ਗੰਭੀਰ ਟੱਕਰ ਹੁੰਦੀ ਹੈ। ਉਸ ਟੱਕਰ ਨੂੰ ਲੈ ਕੇ ਆਮਣੋ ਸਾਹਮਣੇ ਮੋਟਰਸਾਈਕਲ ਟਕਰਾਉਂਦੇ ਨੇ ਤੇ ਜਿਸ ਦੇ ਵਿੱਚ ਚਾਰ ਜਣੇ ਜ਼ਖਮੀ ਹੁੰਦੇ ਨੇ, ਜਿਸ ਦੇ ਵਿੱਚ ਦੋ ਵਿਅਕਤੀ ਤੇ ਇੱਕ ਨਾਨੀ ਤੇ ਇੱਕ ਦੋਤਾ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਦੀ ਕਾਫੀ ਹਾਲਤ ਜਿਹੜੀ ਗੰਭੀਰ ਹੈ ਤੇ ਐਂਬੂਲੈਂਸ ਇੱਕ ਸੌ ਅੱਠ ਜਿਹੜੀ ਹੈ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਂਦੀ ਹੈ ਤੇ ਜਿੱਥੇ ਉਹਨਾਂ ਦਾ ਡਾਕਟਰੀ ਟ੍ਰੀਟਮੈਂਟ ਕੀਤਾ ਜਾਂਦਾ ਹੈ ਤੇ ਡਾਕਟਰਾਂ ਵੱਲੋਂ ਮੌਕੇ ਤੇ ਹੀ ਉਹਨਾਂ ਦੀਆਂ ਸੱਟਾਂ ਦੇਖ ਕੇ ਜਿਹੜਾ ਹੈ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਰਜਿੰਦਰਾ ਹਸਪੀਟਲ ਦੇ ਵਿੱਚ ਰੈਫਰ ਕਰਦੇ ਦੀਆਂ ਸਾਹਮਣੇ ਆ ਰਹੀਆਂ ਨੇ ਤੇ ਡਾਕਟਰਾਂ ਵੱਲੋਂ ਕਿਹਾ ਗਿਆ ਕਿ ਇਹਨਾਂ ਦੀਆਂ ਜਿਹੜੀਆਂ ਸੱਟਾਂ ਨੇ ਕਾਫੀ ਜ਼ਿਆਦਾ ਸਨ, ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਟ੍ਰੀਟਮੈਂਟ ਦੇ ਕੇ ਨਾਲ ਦੀ ਨਾਲ ਜਿਹੜਾ ਪਟਿਆਲੇ ਰੈਫਰ ਕਰ ਦਿੱਤਾ ਗਿਆ ਹੈ। ਸਿਟੀ ਪੁਲਿਸ ਦੇ ਵੱਲੋਂ ਇਸ ਚੀਜ਼ ਦੀ ਹੁਣ ਜਿਹੜੀ ਹੈ ਸਾਰੀ ਜਾਂਚ ਕੀਤੀ ਜਾਣੀ ਹੈ ਕਿ ਕਿਸ ਦੀ ਗਲਤੀ ਸੀ, ਕਿਸ ਕਰਕੇ ਜਿਹੜਾ ਇਹ ਐਕਸੀਡੈਂਟ ਹੋਇਆ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਜ਼ਖਮੀ ਆਏ ਆਪਣੇ ਕੋਲ?
ਇਹ ਅ, ਸਾਡੇ ਕੋਲ ਚਾਰ ਬੰਦੇ, ਤਿੰਨ ਅ, ਬੰਦੇ ਨੇ, ਇੱਕ ਓਲਡ ਏਜ ਲੇਡੀ ਹੈ ਸਾਡੇ ਕੋਲ ਆਏ ਨੇ। ਕਿਹਾ ਜਾਂਦਾ ਕਿ ਦੋਨੇ ਅ, ਵੱਖ-ਵੱਖ ਮੋਟਰਸਾਈਕਲ ਤੇ ਸੀ, ਇੱਕ ਨਾਨੀ ਤੇ ਦੋਤਾ ਲੱਗ ਰਹੇ ਨੇ ਤੇ ਇੱਕ ਦੋ ਬੰਦੇ ਅਨਨੋਨ ਨੇ, ਇਹਨਾਂ ਦੇ ਨਾਲ ਹਜੇ ਕੋਈ ਰਿਲੇਟਿਵ ਇਹਨਾਂ ਦੇ ਟਰੇਸ ਨਹੀਂ ਹੋਏ।
ਕੰਡੀਸ਼ਨ ਕੀ ਹੈ ਇਹਨਾਂ ਦੀ?
ਅ, ਕਾਫੀ ਸੱਟਾਂ ਹੈਗੀਆਂ ਨੇ ਤਿੰਨ ਅ, ਜਿਹੜੇ ਬੰਦੇ ਨੇ ਉਹਨਾਂ ਦੇ ਤਾਂ ਹੈਡ ਇੰਜਰੀ ਹੈਗੀ ਹੈ ਤਿੰਨਾਂ ਦੀ।
ਤੇ ਰੈਫਰ
ਲੱਗ ਰਿਹਾ, ਹਾਂ, ਰੈਫਰ ਕਰ ਰਹੇ ਇਹਨਾਂ ਨੂੰ, ਮੁੱਢਲੀ ਸਹਾਇਤਾ ਦੇ ਕੇ ਅਸੀਂ ਅੱਗੇ ਰੈਫਰ ਕਰ ਰਹੇ ਹਾਂ।
ਪੀਆਈ ਵੀ ਪੀਆਈ?
ਪੀਆਈ ਕਰਤੀ ਹੈ ਇਹਨਾਂ ਦੀ, ਪੀਆਈ ਸਾਡੇ ਵੱਲੋਂ।
Okay, thank you.
Ambulance ਨੂੰ ਫੋਨ ਕਰ ਰਹੇ ਜਾਂ ਚੱਲ ਰਿਹਾ ਜੀ, ਨਾ ਕੋਈ ਵਾ- ਬਾਜਾ ਜਾਂ ਵੱਜੀ ਜਾਂਦਾ ਵਿੱਚ, ਨਾ ਕੋਈ ਸੁਣਦਾ ਕੋਈ।
ਇਹ ਕਿੰਨਾ ਕਿੱਥੇ ਹੋਇਆ ਸੀ ਐਕਸੀਡੈਂਟ?
ਇਹ ਗਾਜੀਪੁਰ ਰੋਡ ਤੇ ਐਕਸੀਡੈਂਟ ਹੋਇਆ ਸੀਗਾ ਜੀ।
ਤੇ ਕਿਸ ਚੀਜ਼ ਨਾਲ ਹੋਇਆ?
ਉੱਥੋਂ ਐਂਬੂਲੈਂਸ ਚ ਲੈ ਕੇ ਆਏ ਹਾਂ ਅਸੀਂ, ਪਰ ਅੱਗੋਂ ਪਟਿਆਲੇ ਲਿਜਾਣ ਵਾਸਤੇ ਐਂਬੂਲੈਂਸ ਨਹੀਂ ਕੋਈ ਵੀ ਮਿਲ ਰਹੀ।
ਤੇ ਸਮਾਣੇ
ਸੀਰੀਅਸ ਕੇਸ ਹੈ, ਉਹ ਵਿਚਾਰਾ ਕੱਲਾ ਮੁੰਡਾ ਜੀ, ਦੇਖੋ ਕਿੰਨਾ ਬੁਰਾ ਹਾਲ ਹੈ, ਕੋਈ ਸੁਣਵਾਈ ਨਹੀਂ ਹੈ ਇੱਥੇ।